ਕਰਤਾਰਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਲਈ ਅੱਜ ਦਾ ਦਿਨ ਨਿਰਾਸ਼ਾ ਭਰਿਆ ਰਿਹਾ। ਸਵੇਰੇ ਤੋਂ ਹੀ ਸੈਂਕੜੇ ਯਾਤਰੀ ਇੰਟੈਗ੍ਰੇਟਿਡ ਚੈੱਕ ਪੋਸਟ ਤੇ ਪਹੁੰਚੇ ਸਨ, ਉਮੀਦ ਲੈ ਕੇ ਕਿ ਅੱਜ ਉਹਨਾਂ ਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ। ਪਰ ਭਾਰਤੀ ਅਧਿਕਾਰੀਆਂ ਵੱਲੋਂ ਸੁਰੱਖਿਆ ਕਾਰਨਾਂ ਕਰਕੇ ਅਚਾਨਕ ਐਲਾਨ ਕੀਤਾ ਗਿਆ ਕਿ ਅੱਜ ਕੋਈ ਵੀ ਯਾਤਰੀ ਪਾਕਿਸਤਾਨ ਨਹੀਂ ਜਾ ਸਕੇਗਾ। ਇਸ ਫੈਸਲੇ ਕਾਰਨ ਸਾਰੀ ਸੰਗਤ ਨੂੰ ਭਾਰਤੀ ਪਾਸੇ ਤੋਂ ਹੀ ਵਾਪਸ ਭੇਜ ਦਿੱਤਾ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਇਹ ਕਦਮ ਯਾਤਰੀਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਚੁੱਕਿਆ ਗਿਆ ਹੈ। ਹਾਲਾਂਕਿ ਅੱਜ 491 ਯਾਤਰੀਆਂ ਨੂੰ ਪਾਕਿਸਤਾਨ ਜਾਣ ਦੀ ਮਨਜ਼ੂਰੀ ਮਿਲੀ ਹੋਈ ਸੀ, ਪਰ ਸਵੇਰੇ ਤੋਂ ਹੀ ਸੰਗਤ ਦੀ ਗਿਣਤੀ ਘੱਟ ਰਹੀ। ਜੋ ਵੀ ਆਏ, ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਕੀ ਕਹਿੰਦੇ ਕੀ ਭਾਜੀ?
ਸਭ ਤੋਂ ਪਹਿਲੇ ਤੇ ਭਾਰਤ ਮਾਤਾ ਦੀ ਜੈ। ਜੋ ਆਰਮੀ ਭਰਾਵਾਂ ਨੇ, ਸਾਡੇ ਦੇਸ਼ ਦੇ ਸਿਪਾਹੀਆਂ ਨੇ ਜੋ ਕਿਹਾ, ਵਧੀਆ ਕਿਹਾ ਕਿ ਨਾ ਜਾਓ, ਜੋ ਕਿ ਮਾਹੌਲ ਖਰਾਬ ਚੱਲਣ ਡਿਆ, ਉਹਦੀ ਵਜ੍ਹਾ ਕਾਰਨ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ। ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆ। ਲੜਾਈ ਦਾ ਮਾਹੌਲ ਜਾਪਣ ਡਿਆ, ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ। ਜੈ ਹਿੰਦ ਸਾਰਿਆਂ ਨੂੰ।
ਮੇਰਾ ਨਾਮ ਤਾਂ ਕਸ਼ਮੀਰਾ ਸਿੰਘ ਹੈ।
ਕਿੱਥੋਂ ਆਏ, ਕਿੱਥੋਂ ਸੰਗਤ?
ਅਸੀਂ ਆਏ ਹਾਂ ਫਤਿਹਗੜ੍ਹ ਸਾਹਿਬ।
ਤੇ ਕੀ ਕਹਿੰਦੇ ਕੀ ਹੈ ਭਾਜੀ?
ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਅਭੀ ਅੱਗੇ ਜਾਣ ਤੇ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਮੈਂ ਬਾਅਦ ਜਦੋਂ 5-4 ਦਿਨ ਬਾਅਦ, ਜਦੋਂ ਮਾਹੌਲ ਠੀਕ ਹੋ ਜਾਵੇ।
ਤੁਸੀਂ ਸਵੇਰੇ ਵੀ ਜਦੋਂ ਘਰੋਂ ਤੁਰੇ ਹੋਵੋਗੇ, ਉਦੋਂ ਵੀ ਮਨ ਦੇ ਵਿੱਚ ਹੋਏਗਾ ਸ਼ਾਇਦ।
ਉਦੋਂ ਹੈ ਸੀ, ਪਰ ਨਹੀਂ ਦੇਖਿਆ ਵੀ ਚੱਲ ਠੀਕ ਹੈ, ਕੋਈ ਸ਼ਾਇਦ ਲੰਘਣ ਦੇ ਦੇਣ।
ਕਿਉਂਕਿ ਗੁਰੂ ਦਾ ਦਰ ਹੈ, ਸ਼ਾਇਦ ਗੁਰੂ ਦੇ ਦਰ ਤੇ।
ਤਾਂ ਇਸੇ ਕਰਕੇ।